ਸੋਸ਼ਲ ਮੀਡੀਆ ਤੇ ਖਬਰ ਵਾਇਰਲ ਹੋ ਰਹੀ ਹੈ, ਕਹਿੰਦੇ ਦੋ ਗੱਲਾਂ ਮਾਨ ਸਾਹਿਬ ਨਾਲ ਜੁੜੀਆਂ ਹੋਈਆਂ ਨੇ। ਇੱਕ ਤਾਂ ਤੁਸੀਂ ਸਭ ਤੋਂ ਘੱਟ ਸਵਾਲ ਪੁੱਛੇ ਨੇ ਜਾਂ ਪੁੱਛੇ ਹੀ ਨਹੀਂ ਆਪਣੇ ਦੇ 'ਚ, ਤੇ ਦੂਜਾ ਤੁਸੀਂ ਗ੍ਰਾਂਟ ਖਰਚ ਕਰਨ 'ਚ ਸਭ ਤੋਂ ਪਿੱਛੇ ਰਹਿ ਗਏ ਹੋ ਸੰਸਦ।
ਉਹ ਵੀ ਤੁਹਾਨੂੰ ਮੁਬਾਰਕ ਹੈ ਜੀ, ਇਹੋ ਜਿਹਾ ਸਵਾਲ ਕਿੱਥੋਂ ਲੈ ਕੇ ਆਏ ਹੋ ਤੁਸੀਂ? ਮੈਂ ਤਾਂ ਸਾਰਾ ਆਪਣਾ ਪੈਸਾ ਖਰਚ ਦਿੱਤਾ ਹੈਗਾ।
ਜੀ।
ਸਾਰੇ ਪਿੰਡਾਂ 'ਚ ਗ੍ਰਾਂਟਾਂ ਚਲੀਆਂ ਗਈਆਂ, ਸਾਰਾ ਕੁਝ ਹੋ ਗਿਆ। ਸਵਾਲ ਪੁੱਛੇ ਹੈ ਪਰ ਮੇਰਾ ਲੱਗਣ ਨਹੀਂ ਦਿੱਤਾ, ਕਿਉਂ ਕਰਕੇ ਉੱਥੇ ਹਿੰਦੂਤਵਾ ਦਾ ਰਾਜ ਹੈ। ਤੁਹਾਡੇ ਕੋਲੇ ਮੈਂ ਲਿਸਟ ਦੇ ਸਕਦਾ ਅੱਜ ਵੀ ਕਿ ਕਿੰਨੇ ਸਵਾਲ ਪੁੱਛੇ ਹੈ ਪਰ ਉਹ ਲੱਗਣ ਨਹੀਂ ਦਿੱਤੇ ਸਪੀਕਰ ਨੇ ਤੇ ਹਿੰਦੂਤਵਾ ਨੇ।
ਜੀ। ਸ਼ਰਾਬ ਕਾਂਡ ਬੜਾ ਵੱਡਾ ਮਾਮਲਾ ਰਹੇਗਾ ਤੁਹਾਡੇ ਲੋਕ ਸਭਾ ਹਲਕੇ ਸੰਗਰੂਰ ਦਾ। ਜਦੋਂ ਪੁਲਿਸ ਉੱਥੇ ਕੁਝ ਨਹੀਂ ਕਰ ਰਹੀ ਸੀ, ਘਟੀਆ ਜਾਂ ਨਕਲੀ ਸ਼ਰਾਬ ਵਿਕ ਰਹੀ ਸੀ, ਉਹਦੇ ਵਿਧਾਇਕ ਤੱਕ ਗੱਲ ਗਈ ਹੋਣੀ, ਦਿੜਬਾ ਦੇ ਹਰਪਾਲ ਚੀਮਾ ਉਹਨਾਂ ਤੱਕ ਗੱਲ ਗਈ ਹੋਣੀ, ਸੰਸਦ ਤੱਕ ਵੀ ਗੱਲ ਆਈ ਹੋਣੀ, ਕਿ ਤੁਹਾਨੂੰ ਵੀ ਮੌਤਾਂ ਤੋਂ ਬਾਅਦ ਹੀ ਪਤਾ ਲੱਗਿਆ?
ਮੇਰੇ ਕੋਲੇ ਇਹ ਇੰਟੈਲੀਜੈਂਸ ਨਹੀਂ ਪਹੁੰਚ ਸਕੀ, ਜਿਹਦਾ ਇਹ ਮੈਨੂੰ ਬਹੁਤ ਅਫਸੋਸ ਹੈ। ਜਿਹੜੇ ਸਮਗਲਿੰਗ ਕਰਦੇ ਹੈ ਉਹਨਾਂ ਦਾ ਇੰਨਾ ਦਬਾਅ ਹੈ ਕਿ ਜੇ ਅਸੀਂ ਇਹਦੀ ਗੱਲ ਬਾਹਰ ਕਰਦੇ ਹਾਂ ਤੇ ਸਾਨੂੰ ਗੋਲੀ ਮਾਰਨ ਦੇ ਉੱਤੇ ਆਉਂਦੇ ਹੈ। ਪਿੰਡ ਜਿੱਥੇ ਜਿੱਥੇ ਮੌਤਾਂ ਹੋਈਆਂ, ਮੇਰੇ ਕੋਲੇ ਮੇਰੇ ਪਾਰਟੀ ਵਰਕਰਸ ਨੇ ਮੈਨੂੰ ਕਿਉਂ ਨਹੀਂ ਆ ਕੇ ਦੱਸਿਆ? ਮੈਂ ਖਿੱਚ ਕੇ ਰੱਖਿਆ ਹੈਗਾ। ਉਹਨਾਂ ਨੇ ਇਹ ਜਵਾਬ ਦਿੱਤਾ ਕਿ ਜੀ ਇਸ ਕਰਕੇ ਅਸੀਂ ਬਾਹਰ ਗੱਲ ਨਹੀਂ ਕੱਢੀ ਹੈਗੀ।
ਇੱਕ ਕਾਨੂੰਨੀ ਨੁਕਤਾ ਹੈਗਾ ਜਿਹਦੇ ਤਹਿਤ ਘਟੀਆ ਸ਼ਰਾਬ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਾ ਪ੍ਰਾਵਧਾਨ ਹੈ, ਪ੍ਰੋਵੀਜ਼ਨ ਹੈਗੀ ਹੈ। ਤੁਸੀਂ ਪੰਜਾਬ ਸਰਕਾਰ ਨੂੰ ਬਤੌਰ ਸੰਸਦ ਲਿਖਿਆ ਕਿ ਇਸ ਤੇ ਇਸ ਤਰ੍ਹਾਂ ਕੜੇ ਹੋ ਕੇ ਕਾਰਵਾਈ ਕਰੋ?
ਉਹਨਾਂ ਨੇ ਦਫਾ ਲਾਤੀ ਹੈ ਮਹਾਰਾਜ ਜੀ, ਜਦੋਂ ਦਫਾ ਹੀ ਲਾਤੀ ਹੈ ਐਕਸਾਈਜ਼ ਦੀ, ਜੇ ਤੁਹਾਨੂੰ ਹੁਣ ਪਤਾ ਹੀ ਨਹੀਂ ਤਾਂ ਫਿਰ ਪਹਿਲਾਂ ਪੜ੍ਹ ਕੇ ਆਇਆ ਕਰੋ।
ਮੈਂ ਪੁੱਛਿਆ ਤੁਸੀਂ ਲਿਖਿਆ?
ਨਾ, ਲਿਖਣ ਤੋਂ ਪਹਿਲਾਂ ਹੀ ਇਹ ਉਹ ਜਦੋਂ ਦਫਾ ਲੱਗ ਜੇ ਤੇ ਫਿਰ ਮੇਰਾ ਮਤਲਬ ਲਿਖਣ ਦਾ ਉਹਦਾ ਮਤਲਬ ਨਹੀਂ ਰਹਿ ਜਾਂਦਾ।
ਮਾਨ ਸਾਹਿਬ ਨੂੰ ਨਾ ਤਾਂ ਉਹਨਾਂ ਦੇ ਵਰਕਰਾਂ ਨੇ ਦੱਸਿਆ, ਕਿਉਂਕਿ ਤੁਸੀਂ ਦੱਸ ਰਹੇ ਹੋ ਵੀ ਉਹਨਾਂ ਦੇ ਕਿਹਾ ਹੋਇਆ ਸੀ ਵੀ ਤੁਸੀਂ ਰੌਲਾ ਨਹੀਂ ਪਾਉਣਾ ਇਸ ਚੀਜ਼ ਦਾ, ਤੇ ਤਾਂ ਕਰਕੇ ਤੁਹਾਨੂੰ ਲਿਖਣ ਦਾ ਮੌਕਾ ਨਹੀਂ ਮਿਲਿਆ।
ਮੇਰਾ ਮਤਲਬ ਹੈ ਨਾ, ਲਿਖਣ ਦਾ ਮੌਕਾ ਕਿਹੜਾ ਮਿਲਿਆ ਜਦੋਂ ਉਹ ਦਫਾ ਹੀ ਲੱਗ ਗਈ ਮੌਤ ਦੀ ਸਜ਼ਾ ਦੀ ਤੇ ਫਿਰ ਇਹ ਲਿਖਣ ਦਾ ਮਤਲਬ ਕੀ ਹੈ?
ਜੀ। ਚੋਣਾਂ ਦਾ ਆਗਾਜ਼ ਹੋ ਚੁੱਕਿਆ, ਜਿਹੜੇ ਨੇਤਾ ਦਲ ਬਦਲ ਰਹੇ ਨੇ ਇਹਨੂੰ ਕਿੱਦਾਂ ਦੇਖਦੇ ਹੋ? ਖਾਸ ਕਰ ਭਾਜਪਾ 'ਚ ਹੀ ਸਾਰੇ ਜਾ ਰਹੇ ਨੇ, ਬਹੁਤ ਸੁਹਿਰਦ ਪਾਰਟੀ ਹੈ ਭਾਜਪਾ ਜਿਹੜੀ ਸਾਡੇ ਦੇਸ਼ ਲਈ ਜਾਂ ਪੰਜਾਬ ਲਈ।
ਨਹੀਂ, ਇਹ ਜਿਹੜਾ ਗੰਦ ਦਾ ਮਾਲ ਹੈ ਇਹ ਸਾਰਾ ਉੱਧਰ ਜਾ ਰਿਹਾ ਹੈ। ਮਿਊਨਿਸਪੈਲਿਟੀ ਦੀ ਗੰਦਗੀ ਵਾਜਪਾਈ ਸਾਹਿਬ ਬਤੌਰ ਐਮਪੀ ਵਾਰਾਣਸੀ ਪਾਉਂਦੇ ਹੈ, ਇਹ ਸਾਰੀ ਗੰਦਗੀ ਬੀਜੇਪੀ 'ਚ ਜਾ ਰਹੀ ਹੈ। ਦਫਾ ਹੋ ਰਹੇ ਹੈ ਇਹ ਬੰਦੇ ਜਿਹੜੇ ਜਾ ਰਹੇ ਹੈ ਬੀਜੇਪੀ 'ਚ।
ਕੱਲ ਨੂੰ ਤੁਹਾਨੂੰ ਜੇ ਸੱਦਾ ਭੇਜਤੇ ਉਹਨਾਂ ਨੇ 20-25 ਕਰੋੜ ਲੈ ਲਓ, ਆਜੋ ਸਾਡੇ ਨਾਲ।
ਮੈਂ ਤੁਹਾਡੀਆਂ ਬਿੱਲੀਆਂ ਅੱਖਾਂ ਦੇਖ ਕੇ ਫੇਰ ਜਵਾਬ ਦਊਂਗਾ।
sidhumossewala ਜਾਂ deep sidhu ਫੈਕਟਰ ਤੁਹਾਨੂੰ ਜਿਤਾ ਗਿਆ, ਉਹਨਾਂ ਦੀ ਤੁਸੀਂ ਗੱਲ ਕੀਤੀ, ਉਹਨਾਂ ਦੀ ਹਮਾਇਤ ਕੀਤੀ ਤੇ ਲੋਕ ਤੁਹਾਡੇ ਨਾਲ ਹਮਦਰਦੀ ਵੋਟ ਤੁਹਾਨੂੰ ਪਾ ਗਏ। ਸਹਿਮਤ ਹੋ ਇਸ ਗੱਲ ਤੋਂ?
ਤੁਹਾਡੀ ਜਿਹੜੀ ਇਹ ਨੈਗੇਟਿਵ ਸੋਚ ਹੈ ਉਸ ਨੂੰ ਮੁਬਾਰਕ ਹੈ।
ਵੋਟਰਾਂ ਦੀ ਸੋਚ ਹੈ ਇਹ।
ਵੋਟਰਾਂ ਨੇ ਤਾਂ ਮੈਨੂੰ ਜਿਤਾਇਆ।
ਸਾਫ਼ ਕਰ ਦਿੱਤਾ, ਇੱਕ ਵਾਰ ਫੇਰ ਉਹ ਲੋਕ ਸਭਾ ਹਲਕਾ ਸੰਗਰੂਰ ਤੋਂ ਚੋਣ ਮੈਦਾਨ ਵਿੱਚ ਉਤਰਨਗੇ। ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਮਾਨ ਸਾਹਿਬ, ਪਿਛਲੀ ਵਾਰ ਜਦੋਂ ਤੁਸੀਂ ਚੋਣ ਜਿੱਤੇ ਸੀਗੇ ਤਾਂ ਬੜੀ ਸਿੱਧੀ ਜੀ ਗੱਲ ਸੀ, ਸਾਫ਼ ਜੀ ਗੱਲ ਸੀ ਕਿ ਆਪਣਾ sidhumossewala ਜਾਂ deep sidhu ਫੈਕਟਰ ਤੁਹਾਨੂੰ ਜਿਤਾ ਗਿਆ, ਉਹਨਾਂ ਦੀ ਤੁਸੀਂ ਗੱਲ ਕੀਤੀ, ਉਹਨਾਂ ਦੀ ਹਮਾਇਤ ਕੀਤੀ ਤੇ ਲੋਕ ਤੁਹਾਡੇ ਨਾਲ ਹਮਦਰਦੀ ਵੋਟ ਤੁਹਾਨੂੰ ਪਾ ਗਏ। ਸਹਿਮਤ ਹੋ ਇਸ ਗੱਲ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਜਿਹੜੀ ਇਹ ਨੈਗੇਟਿਵ ਸੋਚ ਹੈ ਉਸ ਨੂੰ ਮੁਬਾਰਕ ਹੈ।
ਵੋਟਰਾਂ ਦੀ ਸੋਚ ਹੈ ਇਹ।
ਵੋਟਰਾਂ ਨੇ ਤਾਂ ਮੈਨੂੰ ਜਿਤਾਇਆ ਤੇ ਤੁਸੀਂ ਤਾਂ ਉਲਟ ਗੱਲ ਕਰ ਰਹੇ ਹੋ, ਤੇ ਉਲਟ ਤਾਂ ਗੱਲ ਤੁਸੀਂ ਕਰ ਰਹੇ ਹੋ, ਉਹਦੀ ਮੁਬਾਰਕ ਹੈ ਜਿਹੜਾ ਨੈਗੇਟਿਵ ਗੱਲ ਕਰ ਰਹੇ ਹੋ, ਮੁਬਾਰਕ ਹੋਆ ਆਪਕੋ।
ਜੀ। ਜੀ, ਸ਼ੁਕਰੀਆ।
ਹਾਂ,
ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਕਿ ਹੁਣ ਤੁਸੀਂ ਲੋਕਾਂ ਜਾਓਗੇ, simranjeet singh mann ਨੇ ਬਤੌਰ ਸਾਂਸਦ ਸੰਗਰੂਰ ਦਾ ਕਿੰਨਾ ਕੁ ਵਿਕਾਸ ਕਰਿਆ? ਭਗਵੰਤ ਮਾਨ ਤਾਂ ਆਪਣੀ ਰਿਪੋਰਟ ਪੇਸ਼ ਕਰਦੇ ਹੁੰਦੇ ਸੀਗੇ ਬਕਾਇਦਾ ਸੋਸ਼ਲ ਮੀਡੀਆ ਤੇ ਆ ਕੇ, ਦੇਖੋ ਮੈਂ ਇੰਨਾ ਵਿਕਾਸ ਕਰਤਿਆ। ਤੁਸੀਂ ਕਿੰਨਾ ਕੁ ਵਿਕਾਸ ਕੀਤਾ?
ਬਹੁਤ ਜ਼ਿਆਦਾ ਕੀਤਾ ਜੀ। ਸਾਰੇ ਪਿੰਡਾਂ ਦੇ ਵਿੱਚ ਗ੍ਰਾਂਟਸ ਭੇਜਤੀਆਂ, ਸਾਰੇ ਕੈਂਸਰ ਦੇ ਪੇਸ਼ੈਂਟਸ ਨੂੰ ਇਹ 3.5 ਲੱਖ ਰੁਪਈਆ ਦੇ ਦਿੱਤਾ ਹੈਗਾ, ਸੜਕਾਂ ਬਣਾਤੀਆਂ ਹੈਗੀਆਂ, ਨਵਾਂ ਹਸਪੀਟਲ ਗਵਰਨਮੈਂਟ ਆਫ ਇੰਡੀਆ ਦਾ 56 ਕਰੋੜ ਰੁਪਏ ਦਾ ਬਰਨਾਲੇ ਦੇ ਵਿੱਚ ਬਣ ਰਿਹਾ ਹੈ। 350 ਕਰੋੜ ਰੁਪਈਏ ਦੇ ਨਾਲ ਸਾਰੇ ਬਿਜਲੀ ਦੇ ਖੰਭੇ ਤਾਰਾਂ ਚੇਂਜ ਹੋ ਜਾਣੀ ਹੈ, ਕੋਈ ਬਿਜਲੀ ਦੇ ਵਿੱਚ ਫਲਕਚੁਏਸ਼ਨ ਨਹੀਂ ਹੋਣੀ, ਕੋਈ ਮੋਟਰ ਨਹੀਂ ਫੂਕਣੀ। ਵਧੀਆ ਚੀਜ਼ ਉੱਥੇ ਅਮਨ ਦੀ ਬਾਂਸਰੀ ਵੱਜੀ ਹੈ ਤੇ ਵੱਜਦੀ ਰਹੂਗੀ।
ਸੋਸ਼ਲ ਮੀਡੀਆ ਤੇ ਖਬਰ ਵਾਇਰਲ ਹੋ ਰਹੀ ਹੈ, ਕਹਿੰਦੇ ਦੋ ਗੱਲਾਂ ਮਾਨ ਸਾਹਿਬ ਨਾਲ ਜੁੜੀਆਂ ਹੋਈਆਂ ਨੇ। ਇੱਕ ਤਾਂ ਤੁਸੀਂ ਸਭ ਤੋਂ ਘੱਟ ਸਵਾਲ ਪੁੱਛੇ ਨੇ ਜਾਂ ਪੁੱਛੇ ਹੀ ਨਹੀਂ ਆਪਣੇ ਉਹਦੇ 'ਚ, ਤੇ ਦੂਜਾ ਤੁਸੀਂ ਗ੍ਰਾਂਟ ਖਰਚ ਕਰਨ 'ਚ ਸਭ ਤੋਂ ਪਿੱਛੇ ਰਹਿ ਗਏ ਹੋ ਸੰਸਦ। ਇਹਨਾਂ 'ਚ ਕਿੰਨੀ ਕੁ ਸੱਚਾਈ ਹੈ ਇਸ ਖਬਰ ਜਿਹੜੀ ਵਾਇਰਲ ਹੋ ਰਹੀ ਹੈ?
ਕਿਹੜੀ ਕਿ ਮੈਂ ਗ੍ਰਾਂਟ ਨਹੀਂ ਦਿੱਤੇ ਹੈਗੇ?
ਤੁਸੀਂ ਖਰਚਣ 'ਚ ਸਭ ਤੋਂ ਪਿੱਛੇ ਰਹਿ ਗਏ ਹੋ ਬਾਕੀ ਸੰਸਦਾਂ ਨਾਲੋਂ।
ਉਹ ਵੀ ਤੁਹਾਨੂੰ ਮੁਬਾਰਕ ਹੈ ਜੀ। ਇਹੋ ਜਿਹਾ ਸਵਾਲ ਕਿੱਥੋਂ ਲੈ ਕੇ ਆਏ ਹੋ ਤੁਸੀਂ? ਮੈਂ ਤਾਂ ਸਾਰਾ ਆਪਣਾ ਪੈਸਾ ਖਰਚ ਦਿੱਤਾ ਹੈਗਾ, ਸਾਰੇ ਪਿੰਡਾਂ 'ਚ ਗ੍ਰਾਂਟਾਂ ਚਲੀਆਂ ਗਈਆਂ, ਸਾਰਾ ਕੁਝ ਹੋ ਗਿਆ।
ਜੀ।
ਸਵਾਲ ਪੁੱਛੇ ਹੈ ਪਰ ਮੇਰਾ ਲੱਗਣ ਨਹੀਂ ਦਿੱਤਾ, ਕਿਉਂ ਕਰਕੇ ਉੱਥੇ ਹਿੰਦੂਤਵਾ ਦਾ ਰਾਜ ਹੈ। ਤੁਹਾਡੇ ਕੋਲੇ ਮੈਂ ਲਿਸਟ ਦੇ ਸਕਦਾ ਅੱਜ ਵੀ ਕਿ ਕਿੰਨੇ ਸਵਾਲ ਪੁੱਛੇ ਹੈ, ਪਰ ਉਹ ਲੱਗਣ ਨਹੀਂ ਦਿੱਤੇ ਸਪੀਕਰ ਨੇ ਤੇ ਹਿੰਦੂਤਵਾ ਨੇ।
ਜੀ। ਸ਼ਰਾਬ ਕਾਂਡ ਬੜਾ ਵੱਡਾ ਮਾਮਲਾ ਰਹੇਗਾ ਤੁਹਾਡੇ ਲੋਕ ਸਭਾ ਹਲਕੇ ਸੰਗਰੂਰ ਦਾ। ਜਦੋਂ ਪੁਲਿਸ ਉੱਥੇ ਕੁਝ ਨਹੀਂ ਕਰ ਰਹੀ ਸੀ, ਘਟੀਆ ਜਾਂ ਨਕਲੀ ਸ਼ਰਾਬ ਵਿਕ ਰਹੀ ਸੀ, ਪੁਲਿਸ ਨੇ ਕੁਝ ਨਹੀਂ ਕੀਤਾ, ਉੱਥੋਂ ਦੇ ਵਿਧਾਇਕ ਤੱਕ ਗੱਲ ਗਈ ਹੋਣੀ, ਦਿੜਬਾ ਦੇ ਹਰਪਾਲ ਚੀਮਾ ਤੱਕ ਗੱਲ ਗਈ ਹੋਣੀ, ਸੰਸਦ ਤੱਕ ਵੀ ਗੱਲ ਆਈ ਹੋਣੀ, ਕਿ ਤੁਹਾਨੂੰ ਵੀ ਮੌਤਾਂ ਤੋਂ ਬਾਅਦ ਹੀ ਪਤਾ ਲੱਗਿਆ?
ਮੇਰੇ ਕੋਲੇ ਇਹ ਇੰਟੈਲੀਜੈਂਸ ਨਹੀਂ ਪਹੁੰਚ ਸਕੀ, ਜਿਹਦਾ ਇਹ ਮੈਨੂੰ ਬਹੁਤ ਅਫਸੋਸ ਹੈ।
MP ਨੂੰ ਪਤਾ ਹੋਣਾ ਚਾਹੀਦਾ ਸੀਗਾ, ਪਰ ਅਜੇ ਤੱਕ ਪਤਾ ਨਹੀਂ ਲੱਗਿਆ, ਕਿਉਂ ਕਰਕੇ ਮੈਂ ਪਿੰਡ ਵਾਲਿਆਂ ਨੂੰ ਵੀ ਪੁੱਛਿਆ, ਉਹ ਕਹਿੰਦੇ ਕਿ ਜੀ ਸਾਡੇ ਉੱਤੇ ਜਿਹੜੇ ਸ਼ਰਾਬ ਵੇਚਦੇ ਹੈ, ਜਿਹੜੇ ਸਮਗਲਿੰਗ ਕਰਦੇ ਹੈ, ਉਹਨਾਂ ਦਾ ਇੰਨਾ ਦਬਾਅ ਹੈ ਕਿ ਜੇ ਅਸੀਂ ਇਹਦੀ ਗੱਲ ਬਾਹਰ ਕਰਦੇ ਹਾਂ ਤੇ ਸਾਨੂੰ ਗੋਲੀ ਮਾਰਨ ਦੇ ਉੱਤੇ ਆਉਂਦੇ ਹੈ। ਇਹਦਾ ਮਤਲਬ ਹੈ ਮੈਂ ਜਾਣਕਾਰੀ ਪੂਰੀ ਕੀਤੀ ਹੈ ਕਿ ਇਹ ਪਿੰਡ ਜਿੱਥੇ ਜਿੱਥੇ ਮੌਤਾਂ ਹੋਈਆਂ, ਮੇਰੇ ਕੋਲੇ ਮੇਰੇ ਪਾਰਟੀ ਵਰਕਰਸ ਨੇ ਮੈਨੂੰ ਕਿਉਂ ਨਹੀਂ ਆ ਕੇ ਦੱਸਿਆ? ਮੈਂ ਖਿੱਚ ਕੇ ਰੱਖਿਆ ਹੈਗਾ। ਉਹਨਾਂ ਨੇ ਇਹ ਜਵਾਬ ਦਿੱਤਾ ਕਿ ਜੀ ਇਸ ਕਰਕੇ ਅਸੀਂ ਬਾਹਰ ਗੱਲ ਨਹੀਂ ਕੱਢੀ ਹੈਗੀ।
ਤੁਸੀਂ ਫਾਰਮਰ IPS ਹੋ, ਤੁਸੀਂ ਹੁਣ ਇੱਕ ਗੱਲ ਦੱਸ ਰਹੇ ਸੀ ਵੀ ਇੱਕ ਕਾਨੂੰਨੀ ਨੁਕਤਾ ਹੈਗਾ ਜਿਹਦੇ ਤਹਿਤ ਘਟੀਆ ਸ਼ਰਾਬ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਾ ਪ੍ਰਾਵਧਾਨ ਹੈ, ਪ੍ਰੋਵੀਜ਼ਨ ਹੈਗੀ ਹੈ। ਤੁਸੀਂ ਪੰਜਾਬ ਸਰਕਾਰ ਨੂੰ ਬਤੌਰ ਸੰਸਦ ਲਿਖਿਆ ਕਿ ਇਸ ਤੇ ਇਸ ਤਰ੍ਹਾਂ ਕੜੇ ਹੋ ਕੇ ਕਾਰਵਾਈ ਕਰੋ?
ਉਹਨਾਂ ਨੇ ਦਫਾ ਲਾਤੀ ਹੈ ਮਹਾਰਾਜ ਜੀ, ਜਦੋਂ ਦਫਾ ਹੀ ਲਾਤੀ ਹੈ ਐਕਸਾਈਜ਼ ਦੀ। ਜੇ ਤੁਹਾਨੂੰ ਹੁਣ ਪਤਾ ਹੀ ਨਹੀਂ ਤਾਂ ਫਿਰ ਪਹਿਲਾਂ ਪੜ੍ਹ ਕੇ ਆਇਆ ਕਰੋ।
ਮੈਂ ਪੁੱਛਿਆ, ਤੁਸੀਂ ਲਿਖਿਆ?
ਨਾ, ਲਿਖਣ ਤੋਂ ਪਹਿਲਾਂ ਹੀ ਇਹ ਉਹ ਜਦੋਂ ਦਫਾ ਲੱਗ ਜੇ ਤੇ ਫਿਰ ਮੇਰਾ ਮਤਲਬ ਲਿਖਣ ਦਾ ਉਹਦਾ ਮਤਲਬ ਨਹੀਂ ਰਹਿ ਜਾਂਦਾ।
ਅੱਛਾ, ਮਾਨ ਸਾਹਿਬ ਬਿਲਕੁਲ ਸਮਝ ਗਿਆ।
ਤੁਸੀਂ ਸਮਝਦੇ ਹੋ ਕੀ ਇਹ ਹੈ?
ਮਾਨ ਸਾਹਿਬ ਨੂੰ ਨਾ ਤਾਂ ਉਹਨਾਂ ਦੇ ਵਰਕਰਾਂ ਨੇ ਦੱਸਿਆ, ਕਿਉਂਕਿ ਤੁਸੀਂ ਦੱਸ ਰਹੇ ਹੋ ਵੀ ਉਹਨਾਂ ਦੇ ਕਿਹਾ ਹੋਇਆ ਸੀ ਵੀ ਤੁਸੀਂ ਰੌਲਾ ਨਹੀਂ ਪਾਉਣਾ ਇਸ ਚੀਜ਼ ਦਾ, ਤੇ ਤਾਂ ਕਰਕੇ ਤੁਹਾਨੂੰ ਲਿਖਣ ਦਾ ਮੌਕਾ ਨਹੀਂ ਮਿਲਿਆ।
ਮੇਰਾ ਮਤਲਬ ਹੈ ਨਾ, ਲਿਖਣ ਦਾ ਮੌਕਾ ਕਿਹੜਾ ਮਿਲਿਆ ਜਦੋਂ ਉਹ ਦਫਾ ਹੀ ਲੱਗ ਗਈ ਮੌਤ ਦੀ ਸਜ਼ਾ ਦੀ ਤੇ ਫਿਰ ਇਹ ਲਿਖਣ ਦਾ ਮਤਲਬ ਕੀ ਹੈ?
ਜੀ, ਅੱਛਾ, ਚੁਣਾਵੀ ਤੁਹਾਨੂੰ ਪਤਾ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ, ਜਿਹੜੇ ਨੇਤਾ ਦਲ ਬਦਲ ਰਹੇ ਨੇ ਇਹਨੂੰ ਕਿੱਦਾਂ ਦੇਖਦੇ ਹੋ? ਖਾਸ ਕਰ ਭਾਜਪਾ 'ਚ ਹੀ ਸਾਰੇ ਜਾ ਰਹੇ ਨੇ, ਬਹੁਤ ਸੁਹਿਰਦ ਪਾਰਟੀ ਹੈ ਭਾਜਪਾ ਜਿਹੜੀ ਸਾਡੇ ਦੇਸ਼ ਲਈ ਜਾਂ ਪੰਜਾਬ ਲਈ।
ਨਹੀਂ, ਇਹ ਜਿਹੜਾ ਗੰਦ ਦਾ ਮਾਲ ਹੈ ਇਹ ਸਾਰਾ ਉੱਧਰ ਜਾ ਰਿਹਾ ਹੈ, ਗੰਦਗੀ ਜਾ ਰਹੀ ਹੈ ਉੱਧਰਲੇ ਪਾਸੇ। ਸਾਰੀਆਂ ਪਾਰਟੀਆਂ ਦੀ ਜਿੰਨੀ ਵੀ ਗੰਗਾ ਦੇ ਵਿੱਚ ਮਿਊਨਸਪੈਲਿਟੀ ਦੀ ਗੰਦਗੀ ਵਾਜਪਾਈ ਸਾਹਿਬ ਬਤੌਰ MP Varanasi ਪਾਉਂਦੇ ਹੈ, ਇਹ ਸਾਰੀ ਗੰਦਗੀ BJP 'ਚ ਜਾ ਰਹੀ ਹੈ। ਦਫਾ ਹੋ ਰਹੇ ਹੈ ਇਹ ਬੰਦੇ ਜਿਹੜੇ ਜਾ ਰਹੇ ਹੈ BJP 'ਚ।
ਕੱਲ੍ਹ ਨੂੰ ਤੁਹਾਨੂੰ ਜੇ ਸੱਦਾ ਭੇਜਤੇ ਉਹਨਾਂ ਨੇ 20-25 ਕਰੋੜ ਲੈ ਲਓ, ਆਜੋ ਸਾਡੇ ਨਾਲ।
ਮੈਂ ਤੁਹਾਡੀਆਂ ਬਿੱਲੀਆਂ ਅੱਖਾਂ ਦੇਖ ਕੇ ਫੇਰ ਜਵਾਬ ਦਊਂਗਾ।
ਇਹਨਾਂ ਬਿੱਲੀਆਂ ਅੱਖਾਂ 'ਚ ਸ਼ੈਤਾਨੀ ਤਾਂ ਨਹੀਂ ਹੈਗੀ? ਮੈਂ ਕਿਹਾ ਸ਼ੈਤਾਨੀ ਤਾਂ ਨਹੀਂ ਇਹਨਾਂ ਅੱਖਾਂ 'ਚ? ਇਹਨਾਂ ਅੱਖਾਂ 'ਚ ਸ਼ੈਤਾਨੀ ਤਾਂ ਨਹੀਂ ਹੈਗੀ? ਸੋ simranjeet singh mann ਉਹਨਾਂ ਨੇ ਸਾਫ਼ ਕੀਤਾ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਉਹ ਐਤਕੀ ਫੇਰ ਮੈਦਾਨ ਦੇ ਵਿੱਚ ਉਤਰਨਗੇ ਤੇ ਉਹਨਾਂ ਦੀ ਪਾਰਟੀ ਵੀ ਉਤਰ ਰਹੀ ਹੈ, ਪੰਜਾਬ ਤੋਂ ਬਾਹਰ ਦਾ ਵੀ ਰੁਖ ਕਰ ਰਹੇ ਨੇ। ਜਨਤਾ ਕਿੱਦਾਂ ਦਾ ਰਿਸਪੌਂਸ ਦਿੰਦੀ ਹੈ ਇਹ 4 ਜੂਨ ਨੂੰ ਸਾਫ਼ ਹੋ ਜਾਏਗਾ।